ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮਨ ਲਾਵੇ ਉਡਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਇਹ ਦੁਨੀਆ ਏ ਰੰਗ ਤਮਾਸ਼ਾ, ਝੂਠਾ ਰੋਣਾ ਝੂਠਾ ਹਾਸਾ। ਇਹ ਦੁਨੀਆ ਏ ਰੰਗ ਤਮਾਸ਼ਾ, ਝੂਠਾ ਰੋਣਾ ਝੂਠਾ ਹਾਸਾ। ਰੀਝਾਂ ਸੂਲੀ ਚਾੜੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਗੁਰੂ ਮੇਰੇ ਦੀਆਂ ਦਿੱਤੀਆਂ ਦਾਤਾਂ, ਸਤ ਸੰਗ ਤੇ ਸਿਮਰਨ ਸੌਗਾਤਾਂ। ਗੁਰੂ ਮੇਰੇ ਦੀਆਂ ਦਿੱਤੀਆਂ ਦਾਤਾਂ, ਸਤ ਸੰਗ ਤੇ ਸੇਵਾ ਸੌਗਾਤਾਂ। ਮੈਨੂੰ ਲੱਗਣ ਪਿਆਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਦੁਨੀਆ ਦੇ ਸਭ ਕੂੜ ਪਸਾਰੇ, ਛੱਡ ਕੇ ਆ ਗਈਆਂ ਗੁਰੂ ਦਵਾਰੇ। ਦੁਨੀਆ ਦੇ ਸਭ ਕੂੜ ਪਸਾਰੇ, ਛੱਡ ਕੇ ਆ ਗਈਆਂ ਗੁਰੂ ਦਵਾਰੇ। ਕਈ ਰੂਹਾਂ ਦੁਖਿਆਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਚੱਲ ਰੂਹੇ ਹੁਣ ਕਰ ਲੈ ਤਿਆਰੀ, ਆ ਗਈ ਤੇਰੇ ਜਾਣ ਦੀ ਵਾਰੀ।
ਚੱਲ ਰੂਹੇ ਹੁਣ ਕਰ ਲੈ ਤਿਆਰੀ, ਆ ਗਈ ਤੇਰੇ ਜਾਣ ਦੀ ਵਾਰੀ। ਗੁਰਾਂ ਲੱਖਾਂ ਤਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮਨ ਲਾਵੇ ਉਡਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੈਨੂੰ ਚੜਨ ਖੁਮਾਰੀਆਂ ਜੀ, ਨਾਮ ਦੇ ਸਦਕੇ, ਨਾਮ ਦੇ ਸਦਕੇ। ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ। ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ। ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ। ਪੈਰੀ ਤੋਂ ਪੈਰੀ ਦੁਨੀਆ ਰਮਜ਼ਾਂ ਨਾ ਜਾਣਦੀ, ਪੈਰੀ ਤੋਂ ਪੈਰੀ ਦੁਨੀਆ ਰਮਜ਼ਾਂ ਨਾ ਜਾਣਦੀ। ਜਾਣਦੀ ਏ ਕਰਨਾ ਹੇਰ ਫੇਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ। ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ। ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ। ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ। ਫੁੱਲਾਂ ਦੀਆਂ ਕਲੀਆਂ ਤੇ ਪੌੜਿਆਂ ਦਾ ਹੱਕ ਹੁੰਦਾ, ਸੱਚੀਆਂ ਕਮਾਈਆਂ ਉੱਤੇ ਕਿਸੇ ਨੂੰ ਨਾ ਸ਼ੱਕ ਹੁੰਦਾ। ਫੁੱਲਾਂ ਦੀਆਂ ਕਲੀਆਂ ਤੇ ਪੌੜਿਆਂ ਦਾ ਹੱਕ ਹੁੰਦਾ, ਸੱਚੀਆਂ ਕਮਾਈਆਂ ਉੱਤੇ ਕਿਸੇ ਨੂੰ ਨਾ ਸ਼ੱਕ ਹੁੰਦਾ। ਰਹਿੰਦੇ ਨੇ ਵਿਹਲੇ ਜਿਹੜੇ ਕੰਮ ਨਾ ਕਰਦੇ, ਰਹਿੰਦੇ ਨੇ ਵਿਹਲੇ ਜਿਹੜੇ ਕੰਮ ਨਾ ਕਰਦੇ। ਹੁੰਦੇ ਨੇ ਮਿੱਟੀ ਦਾ ਉਹ ਢੇਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ। ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ। ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ। ਕਦੋਂ ਕਿਛ ਪੁੱਛੇ ਆਏ ਮਿੱਟੀ ਦੇ ਟਾੜਿਆਂ ਨੂੰ, ਕਦੋਂ ਕਿਛ ਚੁੰਮੇ ਆਏ ਲਫ਼ਜ਼ੀ ਚੁਬਾਰਿਆਂ ਨੂੰ। ਕਦੋਂ ਕਿਛ ਪੁੱਛੇ ਆਏ ਮਿੱਟੀ ਦੇ ਟਾੜਿਆਂ ਨੂੰ, ਕਦੋਂ ਕਿਛ ਚੁੰਮੇ ਆਏ ਲਫ਼ਜ਼ੀ ਚੁਬਾਰਿਆਂ ਨੂੰ। ਚਾਹੁੰਦੇ ਨੇ ਸਾਰੇ ਇੱਥੇ ਕੋਠੀਆਂ ਤੇ ਬੰਗਲੇ, ਚਾਹੁੰਦੇ ਨੇ ਸਾਰੇ ਇੱਥੇ ਕੋਠੀਆਂ ਤੇ ਬੰਗਲੇ, ਆਪਣੇ ਵੀ ਦਿੰਦੇ ਨੇ ਖਦੇਰ ਦਾਤਿਆ। ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ। ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ। ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ। ਮੇਰੇ ਗੁਰੂ ਪਿਆਰਿਆ, ਇਸਾਵਾਂ ਤੇ ਲਗਾਮ ਕੱਸੀ, ਫੋਕੀਆਂ ਏ ਸੌਰਤਾਂ ਦੇ ਵਿੱਚ ਨਾ ਮੈਂ ਜਾਵਾਂ ਫਸੀ। ਮੇਰੇ ਗੁਰੂ ਪਿਆਰਿਆ, ਇਸਾਵਾਂ ਤੇ ਲਗਾਮ ਕੱਸੀ, ਫੋਕੀਆਂ ਏ ਸੌਰਤਾਂ ਦੇ ਵਿੱਚ ਨਾ ਮੈਂ ਜਾਵਾਂ ਫਸੀ। ਰਜਾ ਵਿੱਚ ਰੱਖੀ ਆਪਣੀ ਮੈਨੂੰ ਗੁਰੂ ਦਾਤਿਆ, ਰਜਾ ਵਿੱਚ ਰੱਖੀ ਆਪਣੀ ਮੈਨੂੰ ਗੁਰੂ ਦਾਤਿਆ। ਅੱਖੀਆਂ ਨਾ ਜਾਵੀਂ ਕਿਧਰੇ ਫੇਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ। ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ।
ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ। ਭੈੜੀ ਤੋਂ ਭੈੜੀ ਦੁਨੀਆ ਰਮਜ਼ਾਂ ਨਾ ਜਾਣਦੀ, ਭੈੜੀ ਤੋਂ ਭੈੜੀ ਦੁਨੀਆ ਰਮਜ਼ਾਂ ਨਾ ਜਾਣਦੀ, ਜਾਣਦੀ ਏ ਕਰਨਾ ਹੇਰ ਫੇਰ ਦਾਤਿਆ। ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮਿਹਰ ਦਾਤਿਆ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਡੋਰ ਸਤ ਸੰਗ ਵਾਲੀ ਹੱਥ ਲੈ ਕੇ, ਮਨ ਮੁਖ ਰੂਹਾਂ ਨੂੰ ਗੰਢੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਜੀ ਖੁਸ਼ਬੂ ਨਾਮ ਦੀ ਵੰਡੇ। ਚੁਰਾਸੀ ਵਾਲੇ ਗੇੜੇ ਵਿੱਚ ਰੂਹਾਂ ਨੇ ਜੋ ਫਸੀਆਂ, ਲੋਭ ਤੇ ਹੰਕਾਰ ਵਾਲੇ ਰੱਸੇ ਵਿੱਚ ਕੱਸੀਆਂ। ਚੁਰਾਸੀ ਵਾਲੇ ਗੇੜੇ ਵਿੱਚ ਰੂਹਾਂ ਨੇ ਜੋ ਫਸੀਆਂ, ਲੋਭ ਤੇ ਹੰਕਾਰ ਵਾਲੇ ਰੱਸੇ ਵਿੱਚ ਕੱਸੀਆਂ। ਉਹਨਾਂ ਰੂਹਾਂ ਉੱਤੇ ਰੰਗ ਸੁੱਟ ਮਿਹਰ ਦਾ, ਆਪਣੇ ਰੰਗਾਂ 'ਚ ਰੰਗੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਜੀ ਖੁਸ਼ਬੂ ਨਾਮ ਦੀ ਵੰਡੇ। ਸਤਿਗੁਰੂ ਪਿਆਰਾ ਮੇਰਾ ਦੀਨ ਦਿਆਲੇ, ਔਗਣਾਂ ਨੂੰ ਦੇਖੇ ਬਿਨਾ ਲਾਵੇ ਸੀਨੇ ਨਾਲੇ।
ਸਤਿਗੁਰੂ ਪਿਆਰਾ ਮੇਰਾ ਦੀਨ ਦਿਆਲੇ, ਔਗਣਾਂ ਨੂੰ ਦੇਖੇ ਬਿਨਾ ਲਾਵੇ ਸੀਨੇ ਨਾਲੇ। ਪਾਣੀ ਅੰਮ੍ਰਿਤ ਬਾਣੀ ਵਾਲਾ ਸੁੱਟ ਕੇ ਕਰਦਾ ਏ ਹਿਰਦੇ ਠੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਜੀ ਖੁਸ਼ਬੂ ਨਾਮ ਦੀ ਵੰਡੇ। ਕਿਕਰਾ ਵੇ ਦੁਨੀਆ ਤੇ ਤੇਰੀ ਕਾਹਦੀ ਸਾਖ ਏ, ਫੁੱਲ ਫਲ ਦੀ ਨਾ ਕੋਈ ਤੇਰੇ ਕੋਲੋਂ ਆਸ ਏ। ਕਿਕਰਾ ਵੇ ਦੁਨੀਆ ਤੇ ਤੇਰੀ ਕਾਹਦੀ ਸਾਖ ਏ, ਫੁੱਲ ਫਲ ਦੀ ਨਾ ਕੋਈ ਤੇਰੇ ਕੋਲੋਂ ਆਸ ਏ। ਡੇਰੇ ਸਤਿਗੁਰ ਦੇ ਆ ਕੇ ਡੇਰਾ ਲਾ ਲੈ, ਸੋਹਣੇ ਤੇਰੇ ਲੱਗਣੇ ਕੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਡੋਰ ਸਤ ਸੰਗ ਵਾਲੀ ਹੱਥ ਲੈ ਕੇ ਮਨ ਮੁਖ ਰੂਹਾਂ ਨੂੰ ਗੰਢੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਜੀ ਖੁਸ਼ਬੂ ਨਾਮ ਦੀ ਵੰਡੇ।